ਹਾਂਜੀ ਦੋਸਤੋ, ਜੇ ਗੱਲ ਕਰੀਏ ਭਾਰਤ ਦੇ ਆਜ਼ਾਦੀ ਦੇ ਸੰਘਰਸ਼ ਦੀ, ਤਾਂ ਪੰਡਿਤ ਜਵਾਹਰ ਲਾਲ ਨਹਿਰੂ, ਸਰਦਾਰ ਵੱਲਭ ਭਾਈ ਪਟੇਲ, ਮਹਾਤਮਾ ਗਾਂਧੀ ਅਤੇ ਸਾਡੇ ਦੇਸ਼ ਦੇ ਪਹਿਲੇ ਰਾਸ਼ਟਰਪਤੀ ਡਾਕਟਰ ਰਜਿੰਦਰ ਪ੍ਰਸਾਦ, ਇਹਨਾਂ ਨੇਤਾਵਾਂ ਦੇ ਨਾਮ ਉੱਭਰ ਕੇ ਸਾਹਮਣੇ ਆਉਂਦੇ ਨੇ। ਪਰ ਇਨ ਸਭ ਦੇ ਵਿੱਚ ਅਸੀਂ ਇੱਕ ਅਜਿਹੇ ਵਿਅਕਤੀ ਨੂੰ ਭੁੱਲ ਜਾਂਦੇ ਹਾਂ ਜਿਸ ਨੇ ਕਿ ਭਾਰਤ ਦੇ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਓਨਾ ਹੀ ਮਹੱਤਵਪੂਰਨ ਯੋਗਦਾਨ ਦਿੱਤਾ। ਜਦੋਂ ਭਾਰਤ ਦੀ ਵੰਡ ਹੋ ਰਹੀ ਸੀ ਤਾਂ ਉਹਨਾਂ ਨੇ ਇੱਕ ਇਸ ਤਰ੍ਹਾਂ ਦਾ ਪਲਾਨ ਤਿਆਰ ਕੀਤਾ ਜਿਹਦੇ ਨਾਲ ਭਾਰਤ ਜ਼ਿਆਦਾ ਟੁੱਟਣ ਤੋਂ ਬਚ ਗਿਆ ਅਤੇ ਉਸ ਤੋਂ ਬਾਅਦ ਭਾਰਤ ਦੇ ਰਾਜਨੀਤਿਕ ਏਕੀਕਰਨ ਦੇ ਵਿੱਚ ਵੀ ਮਹੱਤਵਪੂਰਨ ਭੂਮਿਕਾ ਨਿਭਾਈ। ਅੱਜ ਅਸੀਂ ਅਜਿਹੇ ਹੀ ਇੱਕ ਭਾਰਤੀ ਦੀ ਗੱਲ ਕਰਨ ਜਾ ਰਹੇ ਹਾਂ ਜਿਨ੍ਹਾਂ ਦਾ ਨਾਮ ਹੈ ਵੀਪੀ ਮੈਨਨ, ਇੱਕ ਭਾਰਤੀ ਸਿਵਲ ਸੇਵਕ ਜਿਨ੍ਹਾਂ ਦਾ ਜਨਮ ਤੀਹ ਸਤੰਬਰ ਅਠਾਰਾਂ ਸੌ ਤਰਾਨਵੇਂ ਨੂੰ ਕੇਰਲਾ ਦੇ ਪਲੱਕੜ ਜ਼ਿਲ੍ਹੇ ਦੇ ਵਿੱਚ ਹੋਇਆ। ਵੀਪੀ ਮੈਨਨ ਦਾ ਜਿਹੜਾ ਪਿਛੋਕੜ ਸੀ, ਉਹ ਕੋਈ ਜ਼ਿਆਦਾ ਵਧੀਆ ਨਹੀਂ ਸੀ। ਮੈਟ੍ਰਿਕ ਉਹਨਾਂ ਨੇ ਪਾਸ ਨਹੀਂ ਕੀਤੀ ਸੀ, ਮੈਟ੍ਰਿਕ ਤੋਂ ਪਹਿਲਾਂ ਹੀ ਪੜ੍ਹਾਈ ਛੱਡ ਦਿੱਤੀ ਅਤੇ ਪੜ੍ਹਾਈ ਛੱਡਣ ਤੋਂ ਬਾਅਦ ਉਹ ਅਲੱਗ-ਅਲੱਗ ਥਾਵਾਂ ਤੇ ਛੋਟੀਆਂ-ਮੋਟੀਆਂ ਨੌਕਰੀਆਂ ਕਰਦੇ ਰਹੇ, ਜਿਵੇਂ ਕਿ ਕਰਨਾਟਕਾ ਦੇ ਵਿੱਚ ਕੋਲਾਰ ਦੀਆਂ ਸੋਨੇ ਦੀਆਂ ਖਾਨਾਂ ਦੇ ਵਿੱਚ ਕੁਲੀ ਦਾ ਕੰਮ ਕੀਤਾ, ਅੰਬਾਲੇ ਵਿੱਚ ਇੱਕ ਨੌਕਰੀ ਕੀਤੀ ਤੇ ਇੱਕ ਜਗ੍ਹਾ ਤੇ ਉਹਨਾਂ ਨੇ ਟਾਈਪਿਸਟ ਦੀ ਨੌਕਰੀ ਵੀ ਕੀਤੀ। ਉਸ ਤੋਂ ਬਾਅਦ ਹੌਲੀ-ਹੌਲੀ ਉਹਨਾਂ ਨੂੰ ਅੰਗਰੇਜ਼ੀ ਰਾਜ ਦੇ ਵਿੱਚ ਨੌਕਰੀ ਮਿਲ ਗਈ। ਨੌਕਰੀ ਛੋਟੀ ਸੀ, ਪਰ ਉਹਨਾਂ ਦੇ ਕੰਮ ਦੀ ਲਗਨ ਬਹੁਤ ਜ਼ਿਆਦਾ ਸੀ, ਜਿਸ ਕਾਰਨ ਉਹਨਾਂ ਦੀ ਪ੍ਰਮੋਸ਼ਨ ਹੁੰਦੀ ਰਹੀ ਅਤੇ ਪ੍ਰਮੋਸ਼ਨ ਇੰਨੀ ਕੁ ਜ਼ਿਆਦਾ ਹੋਈ ਕਿ ਉਹ ਬਣ ਗਏ ਭਾਰਤ ਦੇ highest rank civil servant. Vpmenon Bharat ਦੇ ਆਖਰੀ ਤਿੰਨ ਵਾਇਸਰਾਵਾਂ ਲਾਰਡ ਲਿਨਲਿਥਗੋ, ਲਾਰਡ ਵੇਵਲ ਅਤੇ ਲਾਰਡ ਮਾਊਂਟਬੈਟਨ ਦੇ ਸੰਵਿਧਾਨਕ ਸਲਾਹਕਾਰ ਰਹੇ ਤੇ ਉਹਨਾਂ ਦੇ ਸੁਧਾਰ ਕਮਿਸ਼ਨਰ ਦੇ ਤੌਰ ਤੇ ਵੀ ਉਹਨਾਂ ਨੇ ਕੰਮ ਕੀਤਾ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਮੁਸਲਿਮ ਲੀਗ ਦੀ ਇਹ ਡਿਮਾਂਡ ਸੀ ਕਿ ਮੁਸਲਮਾਨਾਂ ਦੇ ਲਈ ਇੱਕ ਅਲੱਗ ਦੇਸ਼ ਬਣਾਇਆ ਜਾਵੇ। ਉਹ ਦੇਸ਼ ਕਿਹੜੇ ਖੇਤਰਾਂ ਦਾ ਹੋਵੇਗਾ, ਇਹਦੇ ਲਈ ਮੁਸਲਿਮ ਲੀਗ ਸਿੰਧ, ਪੰਜਾਬ ਅਤੇ ਬੰਗਾਲ ਦੇ ਹਿੱਸੇ ਨੂੰ ਮੰਗ ਰਹੀ ਸੀ। ਪਰ ਹੋਇਆ ਕੀ ਕਿ ਬੰਗਾਲ ਦੇ ਵਿੱਚ ਹੀ ਮੁਸਲਿਮ ਲੀਗ ਦੇ ਇੱਕ ਨੇਤਾ ਨੇ ਪਾਕਿਸਤਾਨ ਦੀ ਮੰਗ ਤੋਂ ਹਟ ਕੇ ਬੰਗਾਲ ਨੂੰ ਇੱਕ ਅਲੱਗ ਦੇਸ਼ ਘੋਸ਼ਿਤ ਕਰਨ ਦੀ ਮੰਗ ਕਰ ਦਿੱਤੀ ਸੀ, ਜਿਸ ਨੂੰ ਕਿ ਅੰਗਰੇਜ਼ੀ ਸਰਕਾਰ ਲਾਰਡ ਮਾਊਂਟਬੈਟਨ ਮੰਨਣ ਲਈ ਰਾਜੀ ਹੋ ਗਏ ਸੀ। ਪਰ ਇਸ ਸਭ ਦੇ ਵਿੱਚ ਉਹ ਵਿਅਕਤੀ ਵੀਪੀ ਮੈਨਨ ਹੀ ਸੀ ਜਿਨ੍ਹਾਂ ਨੇ ਲਾਰਡ ਮਾਊਂਟਬੈਟਨ ਨੂੰ ਇਸ ਚੀਜ਼ ਤੋਂ ਜਾਣੂ ਕਰਵਾਇਆ ਕਿ ਜੇ ਅਸੀਂ ਇਹ ਕਰਾਂਗੇ ਤਾਂ ਭਾਰਤ ਦੇ ਵਿੱਚ ਬਹੁਤ ਜ਼ਿਆਦਾ ਅਫਰਾ ਤਫਰੀ ਫੈਲ ਜਾਵੇਗੀ, ਤੇ ਉਹਨਾਂ ਨੇ ਭਾਰਤ ਦੀ ਵੰਡ ਦੇ ਲਈ ਇੱਕ ਨਵਾਂ ਪਲਾਨ ਆਪਣਾ ਪੇਸ਼ ਕੀਤਾ, ਜਿਸ ਤਹਿਤ ਭਾਰਤ ਦਾ ਜਿਹੜਾ ਟੁਕੜਾ ਸੀ ਪਾਕਿਸਤਾਨ ਨੂੰ ਦਿੱਤਾ ਗਿਆ, ਉਹ ਪਹਿਲਾਂ ਵਾਲੇ ਮਾਊਂਟਬੈਟਨ ਪਲਾਨ ਨਾਲੋਂ ਬਹੁਤ ਛੋਟਾ ਸੀ। ਇਸ ਨਵੇਂ ਟੁਕੜੇ ਦੇ ਵਿੱਚ ਸਿਰਫ ਸਿੰਧ ਅਤੇ ਅੱਧਾ ਪੰਜਾਬ ਅਤੇ ਅੱਧਾ ਬੰਗਾਲ ਹੀ ਪਾਕਿਸਤਾਨ ਕੋਲ ਜਾ ਰਿਹਾ ਸੀ, ਜਦੋਂ ਕਿ ਪਹਿਲਾਂ ਪੂਰਾ ਪੰਜਾਬ, ਪੂਰਾ ਸਿੰਧ ਅਤੇ ਪੂਰਾ ਬੰਗਾਲ ਪਾਕਿਸਤਾਨ ਦੇ ਕੋਲ ਜਾ ਰਿਹਾ ਸੀ। ਆਜ਼ਾਦੀ ਤੋਂ ਬਾਅਦ ਵੀ ਵੀਪੀ ਮੈਨਨ ਨੇ ਭਾਰਤ ਦੀ ਏਕੀਕਰਨ ਦੇ ਵਿੱਚ ਬਹੁਤ ਅਹਿਮ ਭੂਮਿਕਾ ਨਿਭਾਈ। ਉਹਨਾਂ ਨੂੰ ਅਕਸਰ ਸਰਦਾਰ ਵੱਲਭ ਭਾਈ ਪਟੇਲ ਦਾ ਸੱਜਾ ਹੱਥ ਆਖਿਆ ਜਾਂਦਾ ਹੈ, ਕਿਉਂਕਿ ਪੰਜ ਸੌ ਪੈਂਹਠ ਰਿਆਸਤਾਂ ਨੂੰ ਇਕੱਠਾ ਕਰਨ ਦੇ ਵਿੱਚ ਜਿਨ੍ਹਾਂ ਲੋਕਾਂ ਦੀ ਸਭ ਤੋਂ ਅਹਿਮ ਭੂਮਿਕਾ ਸੀ, ਉਹਨਾਂ ਦੇ ਵਿੱਚੋਂ ਵੀਪੀ ਮੈਨਨ ਸਭ ਤੋਂ ਅੱਗੇ ਆਉਂਦੇ ਹਨ। ਭਾਰਤੀ ਰਿਆਸਤਾਂ ਦੇ ਵਿੱਚੋਂ ਤਿੰਨ ਮਹੱਤਵਪੂਰਨ ਰਿਆਸਤਾਂ ਜੂਨਾਗੜ੍ਹ, ਹੈਦਰਾਬਾਦ ਅਤੇ ਕਸ਼ਮੀਰ ਨੂੰ ਭਾਰਤ ਵਿੱਚ ਮਿਲਾਉਣ ਦਾ ਜਿਹੜਾ ਸਿਹਰਾ ਜਾਂਦਾ ਹੈ, ਉਹ ਵੀ ਵੀਪੀ ਮੈਨਨ ਦੇ ਸਿਰ ਹੀ ਜਾਂਦਾ ਹੈਗਾ। ਪਾਕਿਸਤਾਨ ਨੇ ਜਦੋਂ ਕਸ਼ਮੀਰ ਦੇ ਉੱਪਰ ਹਮਲਾ ਕਰਤਾ ਸੀ ਤਾਂ ਮਹਾਰਾਜਾ ਹਰੀ ਸਿੰਘ ਨੇ ਭਾਰਤ ਤੋਂ ਮਦਦ ਮੰਗੀ, ਤਾਂ ਉਦੋਂ ਪੰਡਿਤ ਜਵਾਹਰ ਲਾਲ ਨਹਿਰੂ ਨੇ ਉਹਨਾਂ ਨੂੰ ਇੰਸਟਰੂਮੈਂਟ ਆਫ ਐਕਸੈਸ਼ਨ ਤੇ ਸਾਈਨ ਕਰਨ ਦੇ ਲਈ ਕਿਹਾ ਸੀ। ਤਾਂ ਇਹ ਇੰਸਟਰੂਮੈਂਟ ਆਫ ਐਕਸੈਸ਼ਨ ਸ਼੍ਰੀਨਗਰ ਲੈ ਕੇ ਜਾਣ ਵਾਲੇ ਵਿਅਕਤੀ ਵੀਪੀ ਮੈਨਨ ਹੀ ਸੀ, ਜਿਨ੍ਹਾਂ ਨੇ ਮਹਾਰਾਜਾ ਹਰੀ ਸਿੰਘ ਤੋਂ ਉਸ ਉੱਪਰ ਸਾਈਨ ਕਰਵਾਏ ਤੇ ਉਦੋਂ ਤੋਂ ਹੀ ਕਸ਼ਮੀਰ ਭਾਰਤ ਦਾ ਅਭਿੰਨ ਅੰਗ ਬਣ ਗਿਆ ਸੀ।